ਦੇਖੋ ਜੀ, ਆਪਰੇਸ਼ਨ ਪ੍ਰਹਾਰ ਦੋ ਦੇ ਅੰਡਰ ਜਿਹੜਾ ਹੈ, ਮਾਨਯੋਗ ਹੁਕਮਾਂ ਮੁਤਾਬਕ ਜਿਹੜੇ ਹਾਈ ਇੰਪੈਕਟ ਆਪਰੇਸ਼ਨਸ ਨੇ, ਉਹ ਲਗਾਤਾਰ ਜਾਰੀ ਨੇ। ਅੱਜ ਵੀ ਸਵੇਰੇ ਅਰਲੀ ਮਾਰਨਿੰਗ ਪੰਜ ਵਜੇ ਤੋਂ ਸਾਡੀ ਵੱਖ-ਵੱਖ ਟੀਮਾਂ ਜਿਹੜੀਆਂ ਨੇ, ਉਹ ਗੈਂਗਸਟਰਸ, ਉਹਨਾਂ ਦੇ ਐਸੋਸੀਏਟਸ ਤੇ ਵਾਂਟਡ ਕ੍ਰਿਮੀਨਲਸ ਦੇ ਅਰੈਸਟ ਲਈ ਬਾਹਰ ਨਿਕਲੀਆਂ ਹੋਈਆਂ ਨੇ। ਉਸ ਤੋਂ ਇਲਾਵਾ ਬੱਸ ਸਟੈਂਡਸ ਦੀ ਅੱਜ ਅਸੀਂ ਕੋਆਰਡੀਨੇਟ ਕਰਾ ਰਹੇ ਹਾਂ ਤੇ ਕੱਲ ਦੀ ਤਰ੍ਹਾਂ ਅੱਜ ਵੀ ਜਿਹੜੇ ਹਾਈ ਇੰਪੈਕਟ ਆਪਰੇਸ਼ਨ ਨੇ ਪ੍ਰਹਾਰ ਡੇ ਟੂ ਤੇ, ਉਹ ਜਾਰੀ ਰਹਿਣਗੇ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਸਵੇਰ ਤੋਂ ਤੀਹ ਤੋਂ ਜ਼ਿਆਦਾ, ਤੀਹ ਪਲੱਸ ਵਾਂਟਡ ਕ੍ਰਿਮੀਨਲਸ ਜਿਹੜੇ ਆ, ਉਹ ਅਸੀਂ ਅਰੈਸਟ ਕਰ ਚੁੱਕੇ ਹਾਂ, ਜਿਹੜੇ ਕਿ ਲੁੱਟਾਂ ਖੋਹਾਂ 'ਚ, ਡਕੈਤੀਆਂ 'ਚ, ਇਰਾਦਾ ਕਤਲ ਵਗੈਰਾ 'ਚ ਵਾਂਟਡ ਸੀਗੇ। ਤੇ ਇਹੀ ਮੈਸੇਜ ਆ ਕਿ ਕ੍ਰਿਮੀਨਲਸ ਤੇ ਗੈਂਗਸਟਰਸ ਦੇ ਖਿਲਾਫ ਜਿਹੜੀ ਹੈ ਉਹ ਜ਼ੀਰੋ ਟੋਲਰੈਂਸ ਪਾਲਿਸੀ ਪੰਜਾਬ ਸਰਕਾਰ ਦੀ ਤੇ ਮਾਨਯੋਗ ਡੀਜੀਪੀ ਪੰਜਾਬ ਦੀ ਹੈਗੀ ਹੈ ਤੇ ਪਟਿਆਲਾ ਪੁਲਿਸ ਸਰਗਰਮੀ ਨਾਲ ਜਿਹੜੇ ਗੈਰ ਸਮਾਜਿਕ ਤੇ ਸ਼ਰਾਰਤੀ ਅਨਸਰ ਨੇ, ਉਹਨਾਂ ਖਿਲਾਫ ਕਾਰਵਾਈ ਜਿਹੜੀ ਹੈ ਉਹ ਕਰ ਰਹੀ ਹੈ।
ਸਰ, ਕਿੰਨੇ ਕੁ ਲੋਕੀ ਅਰੈਸਟ ਕੀਤੇ ਆ ਦੋ ਦਿਨ ਆਪਰੇਸ਼ਨ ਦੌਰਾਨ ਜੀ?
ਦੇਖੋ, ਦੋ ਦਿਨਾਂ 'ਚ ਪਚੱਤਰ ਤੋਂ ਜ਼ਿਆਦਾ, ਪਚੱਤਰ ਤੋਂ ਜ਼ਿਆਦਾ ਅਰੈਸਟਾਂ ਹੋ ਗਈਆਂ ਨੇ ਤੇ ਅੱਜ ਵੀ ਸ਼ਾਮ ਨੂੰ ਤੁਹਾਨੂੰ ਦੁਬਾਰੇ ਪੂਰਾ ਡੇਟਾ ਦੱਸਾਂਗੇ।
ਸਰ, ਨਸ਼ੇ ਨਾਲ ਵੀ ਕੋਈ?
ਹਾਂਜੀ ਹਾਂਜੀ ਇੱਕ ਅਸੀਂ ਕੈਟਾਗਰੀ ਹੈ ਗੈਂਗਸਟਰ ਵੀ ਅਰੈਸਟ ਕੀਤਾ ਸਮਾਂ
ਸਰ, ਬਾਰਡਰ ਤੇ ਨਾਕਾਬੰਦੀ, ਆਪਾਂ ਪੰਜਾਬ ਹਰਿਆਣਾ ਬਾਰਡਰ ਤੇ ਵੀ ਨਾਕਾਬੰਦੀ ਕੀਤੀ ਗਈ।
ਉਹ ਉਹ ਰੂਟੀਨ 'ਚ ਹੈ ਜੀ, ਜਿਵੇਂ ਕੱਲ ਇੰਟਰ ਸਟੇਟ, ਇੰਟਰ ਡਿਸਟ੍ਰਿਕਟ ਨਾਕਾਬੰਦੀ ਸੀਗੀ, ਅੱਜ ਬੱਸ ਸਟੈਂਡਸ ਦਾ high impact cordon and search operation ਹੈ। ਇਹ ਸਾਰੀ ਕਾਰਵਾਈਆਂ ਜਾਰੀ ਰਹਿਣਗੀਆਂ।
ਸਰ, ਕਈ ਲੋਕ ਜਿਹੜੇ ਹੈਗੇ ਨੇ, ਵਹੀਕਲ ਇੱਥੇ ਖੜਾ ਕੇ ਚਲੇ ਜਾਂਦੇ ਨੇ।
ਸਰ
ਲੰਬੇ ਸਮੇਂ ਤੋਂ ਕਈ ਵਹੀਕਲ ਇੱਥੇ ਖੜੇ ਨੇ ਜੀ, ਵਿੱਚੋਂ ਵਾਪਸ
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਜਿਹੜੀ ਵੀ ਪਾਰਕਿੰਗ ਹੈਗੀਆਂ ਨੇ, ਉੱਥੇ ਅਸੀਂ ਵਾਹਨ ਐਪ ਦੀ ਵਰਤੋਂ ਕਰਕੇ ਜਿਹੜੇ ਵੀ ਕੋਈ ਚੋਰੀ ਦੇ ਮੋਟਰਸਾਈਕਲ ਜਾਂ ਲੰਬੇ ਸਮੇਂ ਤੋਂ ਖੜੇ ਮੋਟਰਸਾਈਕਲ ਹੈ, ਉਹਨਾਂ ਨੂੰ ਵੈਰੀਫਾਈ ਕਰਾਂਗੇ ਤੇ ਜੇ ਲਵਾਰਿਸ ਨੇ ਤਾਂ ਥਾਣੇ ਲੈ ਕੇ ਆਵਾਂਗੇ।
ਸਰ, ਪੀਜੀ ਦੇ ਵਿੱਚੋਂ ਕੋਈ ਡਿਟੇਨ ਕੀਤਾ ਗਿਆ ਕੋਈ ਅ, ਜਿਹੜਾ ਇਲੀਗਲ ਮਾਈਗ੍ਰੈਂਟ ਪੀਜੀ ਪੀਜੀ ਆ?
ਕਿਵੇਂ ਜੀ? ਪੀਜੀ ਪੀਜੀਜ਼ ਦੀ ਕੱਲ ਅਸੀਂ ਅਰਾਊਂਡ ਤੇਰਾਂ ਤੋਂ ਚੌਦਾਂ ਪੀਜੀ ਓਨਰਸ ਨੂੰ ਨੋਟਿਸ ਕੱਢੇ ਆ ਕਿ ਵੀ ਦੱਸੋ ਤੁਹਾਡੇ ਖਿਲਾਫ ਕਾਰਵਾਈ ਕਿਉਂ ਨਾ ਕੀਤੀ ਜਾਵੇ, ਜਿਨ੍ਹਾਂ ਨੇ ਵੇਰੀ ਬਿਨਾਂ ਵੈਰੀਫਿਕੇਸ਼ਨ ਤੋਂ ਜਿਹੜੇ ਆ ਟੈਨੈਂਟਸ ਨੂੰ ਕਮਰੇ ਦਿੱਤੇ ਹੋਏ ਸੀ।
ਲੱਕੀ ਜੱਤੀ ਭਗੌੜਾ ਵਿਅਕਤੀ ਹੈ, ਕੋਈ ਵੀ ਕਿਸੇ ਵੀ ਕੇਸ ਦੇ ਵਿੱਚ ਭਗੌੜਾ ਹੈ, ਉਹਨਾਂ ਤੇ ਵੀ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਸੋ ਪੁਲਿਸ।